ਸਿਸਟਰ, ਤੁਹਾਡਾ ਨਾਮ ਕੀ ਹੈ?
ਰਾਣੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਠਾਣਾ ਵਾਲੇ ਚੁੱਕੇ।
ਤੁਸੀਂ ਆਪਣੀ ਗਵਾਹੀ ਵਿੱਚ ਲਿਖਵਾਇਆ ਕਿ ਬਹੁਤ ਲੰਮੇ ਸਮੇਂ ਤੋਂ ਤੁਹਾਨੂੰ ਗੁਪਤ ਪ੍ਰੋਬਲਮ ਸੀ। ਜਦੋਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਈ ਤਾਂ ਪ੍ਰਭੂ ਨੇ ਦਿੱਤੀ ਚੰਗਿਆਈ।
ਹਾਂਜੀ।
ਤਾਰੀਫ ਕਰੋ ਜ਼ੋਰ ਦੀ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਲਈ। ਸੋ ਕਿੰਨੇ ਟਾਈਮ ਤੋਂ ਭੈਣ ਜੀ ਤੁਹਾਨੂੰ ਪ੍ਰੋਬਲਮ ਸੀਗੀ?
ਸਾਲ ਤੋਂ।
ਇੱਕ ਸਾਲ ਤੋਂ ਸੀਗੀ।
ਹਾਂਜੀ।
ਔਰ ਜਦੋਂ ਤੁਸੀਂ ਚਰਚ ਆਉਂਦੇ ਰਹੇ ਔਰ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਉਂਦੇ ਰਹੇ ਔਰ ਪ੍ਰਾਰਥਨਾ ਤੋਂ ਬਾਅਦ ਅੱਜ ਤੁਸੀਂ
ਠੀਕ ਹੋ।
ਉੱਚੀ ਆਵਾਜ਼ ਨਾਲ ਬੋਲੋ।
ਹਾਂ, ਠੀਕ ਆ ਅੱਜ।
ਇੱਕ ਸਾਲ ਦੇ ਜਿਹੜੇ ਗੁਪਤ ਰੋਗ ਸੀ, ਉਸ ਗੁਪਤ ਬਿਮਾਰੀ ਤੋਂ ਅੱਜ ਪੂਰੀ ਤਰ੍ਹਾਂ ਤੁਸੀਂ ਆਜ਼ਾਦ ਹੋ।
ਯੈਸ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਠੀਕ ਹੋਏ ਨੂੰ?
ਬਸ ਹੁਣ।
ਤਾਰੀਫ ਕਰੋ ਜ਼ੋਰ ਦੀ। ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ ਦੁਬਾਰਾ?
ਨਹੀਂ ਜੀ।
ਸੋ ਖੁਸ਼ ਹੋ?
ਯੈਸ।
ਜ਼ੋਰ ਦੀ, ਜ਼ੋਰ ਦੀ ਕਲੀਸਿਆ ਤਾਰੀਫ ਕਰੋ ਪ੍ਰਭੂ ਦਾ। ਹਾਂਜੀ, ਸੋ ਧੰਨਵਾਦ ਹੈ ਭੈਣ ਜੀ ਤੁਹਾਡਾ ਵੀ ਪ੍ਰਭੂ ਦੇ ਮਹਿਮਾ ਦੇ ਲਈ, ਇਸ ਗਵਾਹੀ ਦੇ ਲਈ। ਹਾਂਜੀ, ਨੈਕਸਟ।